ਕਦੇ ਤਜਰਬਾ ਖੇਡ ਵਾਲੀਬਾਲ ਦਾ ਵੀ ਅਸੀਂ ਪੱਤਣਾ ਦੇ ਤਾਰੂ ਤੇ ਤੂੰ ਆ ਕੱਚੀ ਟੈਲ, ਪਿੰਡ ਘੋੜੀ ਆ ਮੇਰਾ ਤੇ ਮੈਨੂੰ ਕਹਿੰਦੇ ਜਰਨੈਲ, ਤੇਰੇ ਵਰਗੀ ਨੂੰ ਹੱਥਾਂ ਤੇ ਨਚਾਈਏ ਦੀ ਐਡੀ ਕੀ ਤੂੰ ਜੈਲਦਾਰ ਦੀ। ਹਾਂ, ਤੇਰਾ ਡਿੱਗਿਆ ਰੁਮਾਲ ਫੜਾਈ ਨਹੀਂ ਐਡੀ ਕੀ ਤੂੰ ਜੈਲਦਾਰ ਦੀ।
ਮਾਫ ਕਰਿਓ ਜੀ, ਕਿਸੇ ਦਿੱਕਤ ਕਰਕੇ ਲਾਈਵ ਕੱਟਿਆ ਗਿਆ ਸੀਗਾ, ਦੁਬਾਰਾ ਚਲਾਇਆ ਜੀ।
ਬਾਈ ਜੀ ਦਸ ਪੰਜ ਹੈ ਜੀ ਬਾਈ ਜੀ ਬਿੰਦਰੀ ਜੀ ਚਾਰ
ਚਾਰ ਦਸ ਚਾਰ
ਦਸ ਤੇ ਚਾਰ ਹੈ ਜੀ ਇਧਰ ਜੋਧਪੁਰੀ ਮੁੰਡੇ। ਵਾਹ ਜੀ ਵਾਹ, ਲੈ ਵੀ ਕੋਈ ਕਾਹਲੀ ਲੱਗਦੀ ਹੈ ਇਹਨਾਂ ਨੂੰ ਮੈਨੂੰ ਲੱਗਦਾ।
ਗਿਆਰਾਂ ਪੰਜ ਗਿਆਰਾਂ ਚਾਰ।
ਆਓ ਸਾਹਮਣੇ ਕਹਿੰਦੇ ਕਮਾਲ ਜਿਹੜੀ ਕਰ ਦਿੱਤੀ ਹੈ ਇਹ ਮੁੰਡੇ ਨੇ, ਐਲਈਡੀ ਜਿੱਤੀ ਹੈ ਕਹਿੰਦੇ ਦੁੰਨੇ ਦੀ ਧਰਤੀ ਤੇ ਕੀਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਪਰ ਇਹ ਮੁੰਡਿਆਂ ਨੇ ਉੱਥੇ ਵੀ ਲੀਡ ਪੱਟ ਕੇ ਮੇਲਾ ਦਿੱਤਾ ਸੀ। ਪਤਾ ਕੁਝ ਨਹੀਂ ਇਹ ਚੋਬਰਾਂ ਦਾ ਵੀ ਬਣਾ ਤੇ ਬਣਾ ਕੇ ਜਿਵੇਂ ਵੱਡੇ ਹੌਸਲੇ ਨਾਲ ਖੇਡਦੇ ਆ। ਆਓ ਜੋਗੀ ਵਾਲੀਏ ਚੋਬਰ ਵੀ ਏ ਬੱਲੇ। ਲੈ ਵੀ ਆਉ ਨਾ ਕਰੋ, ਥੋੜੇ ਤਕੜੇ ਹੋ ਜੋ ਸੋਹਣੇ ਵੀਰ ਤੁਸੀਂ ਤੇ ਜੇ ਹੁਣ ਤੁਰੇ ਤੁਹਾਨੂੰ ਤੇ ਦੁਪਹਿਰਾ ਵੀ ਲੰਘ ਜਾਊਗਾ। ਥੋੜੇ ਤਕੜੇ ਹੋ ਕੇ ਖੇਡਣਾ ਪੈਣਾ, ਬਾਟਾਂ ਦੂਰ ਦੀਆਂ ਨੇ। ਜਿਹੜੇ ਹਿਸਾਬ ਨਾਲ ਰਾਜੂ ਹਾਈਟ ਦੇ ਹੀ ਆਉਂਦਾ, ਮੈਨੂੰ ਉਹ ਹਿਸਾਬ ਨਾਲ ਖਤਰਾ ਕੁਝ ਹੋਰ ਹੀ ਲੱਗਦਾ। ਆਓ ਗੱਲਾਂ ਹੋਣਗੀਆਂ ਕਹਿੰਦੇ ਬਾਅਦ ਕਮਲ ਹੋਈ ਨਾ ਕਹਿੰਦੇ ਰਾਜੂ ਚੱਲੋ ਰਾਜੂ ਇੱਥੇ ਤੇ ਕੰਮ ਖਤਰੇ ਵਾਲਾ ਹੀ ਹੈ, ਥੋੜਾ ਤਗੜਾ ਹੋ ਕੇ ਖੇਡਣਾ ਪੈਣਾ, ਫੇਰ ਜਾ ਕੇ ਗੱਲ ਬਣਨੀ ਆ। ਤੇ ਪਿੱਛੇ ਹੀ ਪੈ ਗਏ। ਆਓ ਸਾਹਮਣੇ ਪੰਜਾਬੇ ਵਾਲਾ ਫੇਰ ਨੰਬਰ ਜੁੜ ਗਿਆ।
ਰਾਈਟ ਬਾਲ ਹੈ ਕੋਚ।
ਵਾਹ ਓਏ ਕੋਚ, ਬੜੀ ਕਮਾਲ ਦੀ ਬਾਲ ਲਾ ਦਿੱਤੀ ਹੈ।
ਬਾਰਾਂ ਚਾਰ।
ਧੰਨਵਾਦ ਧੰਨਵਾਦ ਅਰਸ਼ ਦੰਦੀਵਾਲ ਨੰਬਰਦਾਰਾ, ਅਰਸ਼ ਦੰਦੀਵਾਲ ਬਾਈ ਨੇ ਸਟਾਰ ਭੇਜੇ।
ਲੈ ਵੀ ਕੁਲਦੀਪ ਕਿੰਨੇ ਹੋ ਗਏ ਬਾਈ? ਪੰਜ।
ਅਰਸ਼ ਦੰਦੀਵਾਲ,
ਅਰਸ਼ ਤੰਦੀਵਾਲ ਦੀ ਬਹੁਤ ਬਹੁਤ ਸ਼ੁਕਰੀਆ ਜੀ।
ਦੰਦੀਵਾਲ,
ਦੰਦੀਵਾਲ, ਅਰਸ਼ ਦੰਦੀਵਾਲ ਵੀਰ ਵੱਲੋਂ ਇੱਧਰ ਸਟਾਰ ਭੇਜੇ ਗਏ ਆ ਬਾਈ ਸੋਨੀ ਲਈ ਬਹੁਤ ਬਹੁਤ ਸ਼ੁਕਰੀਆ ਜੀ। ਇਹ ਇੱਥੇ ਰੱਖ।
ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਅਰਸ਼।
ਲੈ ਵੀ ਇਧਰਲੇ ਪਾਸੇ ਪਹਿਲੇ ਨੰਬਰ ਬਾਰੇਕਾ ਦੀ ਟੀਮ ਨੇ ਜਿਹੜੇ ਛੇ ਜੋੜ ਦਿੱਤੇ ਆ ਤੇ ਇਰਾਦੇ ਆਪਣੇ ਸਾਫ਼ ਕਰ ਦਿੱਤੇ ਮੁੰਡਿਆਂ ਨੇ ਵੀ ਜਿਹੜਾ ਪਹਿਲਾ ਕਰਜ਼ਾ ਪਹਿਲ ਉਹ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦੀ ਦਾਵਾ ਰਾਜੇ ਖੇਲੇ ਦਾ।
ਚਾਰ ਬਾਰਾਂ, ਚਾਰ ਬਾਰਾਂ ਵੀਰੇ ਸਕੋਰ, ਚਾਰ ਬਾਰਾਂ ਨਹੀਂ,
ਇਧਰ ਬਾਰੇਕੇ ਦਾ ਵਿਕਾਸ ਢਾਬਾ ਵਾਲਾ ਸ਼ੇਰੂ ਤੇ ਨਾਲ ਪੰਜਾਬੇ ਦਾ ਸੁਧੀਰ, ਆਓ ਕਹਿੰਦੇ ਕਿੱਲੀ ਨੱਪੀ ਤੁਰੇ ਆਉਂਦੇ ਮੁੰਡੇ ਆ। ਮੁੰਡਿਆਂ ਨੇ ਛੇ ਨੰਬਰ ਜੋੜ ਦਿੱਤੇ ਤੇ ਜੈਪੁਰ ਕਮਲ ਦੀ ਟੀਮ ਦਾ ਹਲੇ ਖਾਤਾ ਜਿਹੜਾ ਨਹੀਂ ਖੁੱਲਿਆ, ਨੰਬਰ ਸੱਤ ਹੋ ਗਿਆ ਜੀ। ਦੂਜੇ ਪਾਸੇ ਕਮਲ ਹੋਣੀ ਹੈ ਬਾਈ ਟੀਟੂ ਵਰਗੇ ਖੇਡਦੇ, ਪ੍ਰਕਾਸ਼ ਹੋਣੀ ਦੀਪੂ ਵਰਗੇ ਹੈ, ਨਾਲ ਇੱਕ ਪਾਸੇ ਸ਼ਾਸਤਰੀ ਖੜਾ ਹੈ।
ਬਾਰਾਂ ਚਾਰ ਆ ਵੀਰੇ, ਬਾਰਾਂ ਜੋਧਪੁਰੀਆ, ਚਾਰ ਜੋਗੀ ਵਾਲਾ।
ਸੋਹਣਾ ਮੈਚ ਹੈ, ਪਰ ਮੇਰੇ ਮਿੱਤਰੋ ਮੁੰਡਿਆਂ ਨੇ ਕੋਈ ਪੇਸ਼ ਨਹੀਂ ਚੱਲਣ ਦਿੱਤੀ, ਪਹਿਲੇ ਸੱਤ ਪੁਆਇੰਟ ਜੋੜ ਦਿੱਤੇ ਆਪਣੀ ਟੀਮ ਦੇ ਲਈ। ਉਧਰ ਜੋਗੀ ਵਾਲਾ ਤੇ ਜੋਧਪੁਰੀਆ ਟੱਕਰ ਉਧਰਲੇ ਪਾਸੇ ਕਦੇ ਸਿਰੇ ਦੀ ਚੱਲ ਰਹੀ ਹੈ, ਦੋਨੋਂ ਸੈਮੀ ਮੈਚ ਹੈ ਔਰ ਦੋਨੋਂ ਮੈਚ ਮੇਰੇ ਮਿੱਤਰੋ ਬੜੇ ਤਗੜੇ ਖੇਡੇ ਜਾ ਰਹੇ ਆ। ਇਸ ਤੋਂ ਬਾਅਦ ਆਪਣੇ ਕੋਲੇ ਇੱਕ ਮੈਚ ਜਿਹੜਾ ਬਾਕੀ ਆ ਫਾਈਨਲ। ਖੇਡ ਵਾਲੀਬਾਲ ਦਾ ਇਤਿਹਾਸ, ਕਾਲੇਕਾ ਦੀ ਧਰਤੀ ਆ, ਬੱਲੇ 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 ਹੋ ਜਾਣੀ ਹੈ। ਇਹ ਨੰਬਰ ਮੇਰੇ ਮਿੱਤਰੋ ਸੱਤ ਤੋਂ ਅੱਠ ਤੇ ਜਾਂ ਫਿਰ ਪਹਿਲਾ ਨੰਬਰ ਜੈਪੁਰ ਵਾਲਿਆ ਆਪ ਨਹੀਂ ਜੋੜਨਾ ਬਾਈ, ਇਹ ਤੇ ਜੋੜਨਾ ਪਊਗਾ, ਤਿਆਰੀ ਫੜਨੀ ਪੈਣੀ ਹੈ ਵੀ ਕਦੇ ਨਾ ਗਰਾਊਂਡ 'ਚ ਵੱਜਣ ਥਾਪੀਆਂ ਮੇਧਿਆਂ 'ਚ ਸਿੱਟਣੇ ਜੇ ਚਾਲ ਤੇ ਕਦੀ।
ਉਹ ਹੁੰਦਾ ਕਰਦਾ ਨੰਬਰਦਾਰ ਆਪਣੇ ਦਾ ਬਾਹਲਾ
ਵਾਹ ਰੇ ਸੰਧੂ।
ਵਾਹ ਰੇ ਜੱਟਿਆ।
ਵਾਹ ਜੀ ਵਾਹ। ਲੈ ਵੀ ਯਾਰ, ਕਿੱਡੀ ਤਗੜੀ ਬਾਲ ਲਾ ਗਿਆ ਮੁੰਡਾ, ਉੱਡੀ ਤਗੜੀ ਤਾੜੀ ਨਹੀਂ ਯਾਰ ਵੱਜੀ। ਤਾੜੀ ਦੇ ਮਾਰੋ ਖੁੱਲ ਕੇ ਮੇਰਾ ਵੀਰ। ਫਿੱਟ ਹੈ, ਜ਼ਬਰਦਸਤੀ ਆਉਂਦਾ ਵੀ ਸੀਜ਼ਨ ਦੀਆਂ ਸ਼ੁਰੂਆਤਾਂ ਨੇ ਤੇ ਗਾਂਹ ਜੋ ਜਹਾਜ਼ ਦੀ ਮਾਰੀ ਨੂੰ ਹੱਥ ਪੈ ਜਾਣਾ ਤੇ ਗੱਲਾਂ ਕੁਝ ਹੋਰ ਹੋਣਗੀਆਂ ਨਿਊਜ਼ੀਲੈਂਡ ਦੀ ਧਰਤੀ ਤੇ।
ਸੀਜ਼ਨ ਚ ਬਾਹਰ ਹੋ ਜਾਣਾ ਇਹਨਾਂ ਨੂੰ ਹਨਾ। ਸੀਜ਼ਨ ਚ ਮੈਨੂੰ ਲੱਗਦਾ ਵਾਹਵਾ ਤਗੜੇ ਪਲੇਅਰ ਬਾਹਰ ਜਾ ਵੜੇ ਨੇ ਐਤਕੀ। ਅੱਗੇ ਉਹ ਮਾਲਵਾ ਕਲੱਬ, ਆਪਣਾ ਮਾਲਵਾ ਕਲੱਬ ਮਨਦੀਪ ਉਹਨਾਂ ਦਾ ਸੀ ਰੌਲੀ ਵਾਲਿਆਂ ਦਾ, ਉਹਨਾਂ ਨੇ ਨਹੀਂ ਐਤਕੀ ਨਾ ਪਿਛਲੀ ਵਾਰ ਉਹਨਾਂ ਨੇ ਐਤਕੀ ਇਕੱਲੇ ਇਹਨਾਂ ਨੇ ਹੀ ਸੱਦੇ ਸਾਰੇ ਨਾ ਐਸ ਬੀ ਐਸ ਕਲੱਬ ਨੇ।
ਮੈਟਰੋ ਕਲੱਬ ਨੇ,
ਹੂੰ
ਮੈਟਰੋ ਕਲੱਬ ਆ ਉੱਥੇ, ਮੈਟਰੋ
ਮੈਟਰੋ ਕਲੱਬ, ਦੋ ਕਲੱਬ।
ਕਿੰਨੇ ਹੋ ਗਏ ਪੁਆਇੰਟ?
ਚੌਦਾਂ ਪੰਜ।
ਚੌਦਾਂ ਪੰਜ ਆ ਵੀਰੇ, ਚੌਦਾਂ ਪੰਜ। ਤੁਸੀਂ ਕਿਹਨੂੰ ਲੈ ਕੇ ਜਾਣਾ ਪ੍ਰਦੀਪ ਹੁਣ?
ਨਹੀਂ ਖੇਡਦੇ ਤੂੰ ਤਾਂ, ਖੇਡਦਿਆਂ ਚ ਤਾਂ ਨਹੀਂ ਲੈ ਕੇ ਆਣਾ
ਰੋਜ਼ ਨੂੰ ਟਾਈਮ ਤੇ ਬਣਾਉਣਾ ਬਾਈ।
ਹੈ ਪ੍ਰਦੀਪ, ਖੇਡਦਿਆਂ ਚ ਤਾਂ ਨਹੀਂ ਕੋਈ ਲੈ ਕੇ ਜਾਣਾ।
ਹੈ ਬਸ ਜਾਣਾ ਹੀ ਹੈ ਯਾਰ, ਦਿਨ ਖੜੇ ਜਾਵਾਂਗੇ ਯਾਰ, ਵਿਹਲੇ ਯਾਰ, ਇਹ ਪਾ ਕੇ ਅੱਜ ਨਿਮੇੜ ਤੇ ਆਪਾਂ ਫਿਨਿਸ਼ ਕਰਦੇ ਵਿਹਲੇ ਆ ਯਾਰ।
ਕੀ ਕਰਨਾ ਤੇਰੇ ਕੋਲ?
ਇਹ ਕਹਿੰਦਾ ਆਈ ਸਾਲਾ ਗਾਂਹ ਨੂੰ ਦਸ ਕਿੱਲੇ ਹੋਰ ਪੁੱਛ ਲੈ।
IT ਬਣਾ ਲਈ ਬੈਠਾ, IT ਲਈ ਬੈਠਾ, ਪਹਿਲੀ ਵਾਰ ਇਹ ਆਪਾਂ ਬਈ ਰੇਹ ਸੁੱਟਣਾ ਸਾਰਾ ਕੰਮ ਮੈਂ ਕਰੂੰਗਾ ਖੇਤ, ਤੂੰ ਨਹੀਂ ਆਉਣਾ ਪਾਣੀ ਪੂਣੀ ਲਾਉਣਾ ਜਾਂ ਪਾਣੀ ਮੋਟਰ ਮਾਟਰ ਚਲਾਉਣਾ ਉਹ ਤੂੰ, ਆਪਾਂ ਸਾਰਾ ਖੜਾਈ ਫਸਲਾਂ ਦੋ ਹੀ ਆਪਾਂ ਔਖੇ ਨਹੀਂ ਤਿਆਰੇ ਕੋ ਪਾਉਂਦਾ ਨਹੀਂ।
ਕਿਹੜਾ ਕਿਹੜਾ ਜਾਣਾ ਹੁੰਦਾ? ਅੱਧੀ ਕਿਹੜੇ ਖਲਿਆਰਨੇ ਫੇਰ?
ਬਾਈ ਦੇ ਕਿੱਲੇ ਪੈਲੀ ਕਰੀ ਜਾਂਦੇ ਆ, ਇਹ ਅੱਸੀ ਕਿੱਲੇ ਅੱਸੀ ਬੋਰੀਆਂ ਖੜਾ
ਇਹਨੂੰ ਇਹਨੂੰ ਲੈ ਜਾ ਕਰ ਲੰਬੜਦਾਰ ਨੂੰ।
ਰਹੇ।
ਇਹ ਬਹੁਤ ਵਧੀਆ ਪਾਉਂਦਾ ਇਹ।
ਦਾਣਾ ਦਾਣਾ ਦਾਣਾ
ਦਾਣਾ ਦਾਣਾ ਦਾਣਾ ਜੜਦਾ ਇਹ,
ਐ ਪ੍ਰਦੀਪ, ਪ੍ਰਦੀਪ ਦਾਣਾ ਦਾਣਾ।
ਦਾਣਾ ਦਾਣਾ ਜੜੂ ਦੇਖੀ।
ਨੰਬਰ ਇੱਕ ਹੀ ਮਿਲਦਾ ਉਹ ਤੇ ਅੱਜ ਕਰਦੇ
ਜਾਂ ਜਦੋਂ ਉੱਚਾ ਹੋ ਗਿਆ ਝੋਨਾ ਉਦੋਂ ਇਹਨੂੰ ਲੈ ਜੀਆਂ, ਇਹਨਾਂ ਥੱਲੇ ਥੱਲੇ ਦੀ ਫਰਕ ਹੀ ਪਾਇਆ।
ਸਪਰੇ ਇਹਦੇ ਪਿੰਡਾਂ ਚ ਕਈ ਵਾਰ ਪਤਾ ਲੱਗਦਾ ਪਾ ਦੇਣੀ ਹੋਣੀ ਇਹਨੂੰ, ਇਹ ਐ ਚੱਲਦੇ ਨੇ ਪਰਲੇ ਪਾਸੇ ਲਾ ਲਿਆ ਕਰੂ।
ਤਾਂ ਹੀ ਕਹਿਣਾ ਇਹਦਾ ਬੱਲੀ ਦਾ, ਇਹ ਬੱਲੀ ਦਾ ਨੁਕਸਾਨ ਨਹੀਂ ਕਰਦਾ, ਥੱਲੇ ਥੱਲੇ ਹੀ ਲੰਘ ਜਾਂਦਾ।
ਅਠਾਈ ਵੀਹ ਸਤਾਹਠ ਜਿਹੜਾ ਦਿਸੂਗਾ ਪੂਰਾ ਇਹ ਇਹ ਡੰਡਾ ਇਹ ਦਿੱਤਾ ਇਹ।
ਚੱਲ ਬਹਿ ਜਾ ਚੱਲ।
ਓਏ ਇਹਨੂੰ ਕਿਹਾਗਾ, ਉਹਨੂੰ
ਇਹ ਨਹੀਂ
ਨਹੀਂ ਆਪਣ
ਕਿਹਾ ਨਹੀਂ।
ਨਹੀਂ ਨਹੀਂ ਢੋਲ ਜਾ ਕੇ ਅਠਾਈ ਵੀਹ ਸਤਾਹਠ ਚ ਐ ਕਰੂ ਸਪਰੇ।
ਐ ਆਪਣੇ ਨਾਲ ਧੱਕਾ ਕਰਦੇ,
ਸ਼ਰਤ ਲਾ ਮੇਰੇ ਨਾਲ ਅਠਾਈ ਵੀਹ ਸਤਾਹਠ ਚ ਅਸੀਂ
ਕੀ ਚੱਕਰ ਹੈ ਯਾਰ?
ਦੋਨਾਂ ਨਾਲ ਹੀ ਕਰਦੇ ਆ।
ਇੱਥੋਂ ਤੱਕ ਆਊਗਾ ਤੇਰੇ ਤੋਂ ਐ ਤੂੰ ਐ ਕਰੇਗਾ।
ਇੱਥੋਂ ਤੇ ਆਉਂਦਾ, ਇੱਥੋਂ ਤੇ
ਮੈਂ ਕਿ ਨਾਲ ਮੱਲ ਸਿੰਘਾਂ ਨਾਲੇ ਐ ਗੱਲ ਕਰੂ ਜਮਾ।
ਮੈਂ ਕਹਿੰਦਾ ਨਹੀਂ ਕਰਦਾ ਨਾ ਹੋਰ।
ਸਤਿ ਸ਼੍ਰੀ ਅਕਾਲ ਜਗਤਾਰ, ਕੀ ਹਾਲ ਨੇ ਬਾਈ? ਠੀਕ ਹੋ ਬਈ? ਆ ਗਾਣੇ ਬੰਦ ਕਰ ਲਈ ਛੋਟੇ ਭਾਈ। ਵਧੀਆ ਵਧੀਆ ਜਗਤਾਰ, ਤੁਸੀਂ ਸੁਣਾਓ ਵੀਰੇ, ਕਿਵੇਂ ਠੀਕ ਹੋ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਈ ਜੀ ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਪਾਣੀ ਜ਼ਰੂਰ ਦੇ ਕੇ ਜਾਓ ਗਰਾਊਂਡ ਨੰਬਰ ਇੱਕ ਦੇ ਵਿੱਚ ਵੀਰੇ। ਆਓ ਜੀ, ਧੂੜਕੋਟੀ ਦਾ ਮੁੰਡਾ, ਪਾਣੀ ਪਿਆ ਦਿਓ ਜੀ। ਸ਼ੇਰੂ ਜੀ ਪਾਣੀ ਪੀ ਲਓ। ਨਾਲ ਹੀ ਕੁਲਦੀਪ ਦੱਸੀ ਨੰਬਰ ਮੇਰਾ ਵੀਰ ਕਿੰਨੇ ਕਿੰਨੇ ਹੈ। ਨੌ ਤੇ ਤਿੰਨ ਦੇ ਨਾਲ ਜਿਹੜਾ ਮੈਚ ਚੱਲ ਰਿਹਾ, ਵੱਡਾ ਫਰਕ ਹੈ, ਛੇ ਪੁਆਇੰਟਾਂ ਦੀ ਲੀਡ ਹੈ। ਨੌ ਨੰਬਰ ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਬਾਰੀਕਾਂ ਦੀ ਟੀਮ ਦੇ, ਤਿੰਨ ਪੁਆਇੰਟ ਜਿਹੜੇ ਬਵਾਸ
ਪੰਜ।
ਚੌਦਾਂ ਪੰਜ ਆ, ਚੌਦਾਂ ਵੀਰੇ।
ਕਲੱਬ ਦੀ ਟੀਮ ਦੇ ਹੈ। ਬਹੁਤ ਸੋਹਣਾ ਮੈਚ ਚੱਲ ਰਿਹਾ, ਉਧਰਲੇ ਪਾਸੇ ਵੀ ਵੱਡੀ ਟੱਕਰ ਹੈ।
ਚੌਦਾਂ ਇੱਧਰ, ਪੰਜ ਇੱਧਰ।
ਦੇਖਦੇ ਕੌਣ ਜਿੱਤਦਾ, ਰਾਏਸਰ ਵਾਲਾ।
ਓ ਬੱਲੇ ਜੱਸਿਆ।
ਆਓ ਕਹਿੰਦੇ ਮੁੰਡਾ ਗਿੱਲਾਂ ਦਾ ਬੜਾ ਸੋਹਣਾ ਪੁਆਇੰਟ ਜੋੜ ਗਿਆ ਆਪਣੀ ਟੀਮ ਦੇ ਲਈ। ਹੁਣ ਦੱਸੋ ਜੀ ਬਿੰਦਰੀ ਜੀ,
ਪੰਦਰਾਂ ਪੰਜ ਜੀ,
ਪੰਦਰਾਂ ਪੰਜ,
ਪੰਦਰਾਂ ਪੰਜ।
ਪੰਦਰਾਂ ਪੰਜ ਹੈ ਜੀ, ਠੀਕ
ਪੰਦਰਾਂ ਪੰਜ।
ਹਾਂਜੀ
ਹੈ।
ਨੰਬਰਦਾਰਾ ਬੋਲ ਪਾ।
ਨੰਬਰਦਾਰਾ ਬੋਲੋ ਵੀਰੇ ਬੋਲੋ। ਪੰਦਰਾਂ ਪੰਜ ਸਕੋਰ ਹੋ ਗਏ।
ਤੈਨੂੰ ਨਹੀਂ, ਤੈਨੂੰ ਨੇੜੇ ਦੱਸਣਾ ਸੌਖਾ ਕਿ ਉਧਰ ਜ਼ੋਰ ਲਾ ਕੇ ਬੋਲਣਾ ਪੈਂਦਾ
ਜ਼ੋਰ ਲੱਗ ਜੂ ਬੰਦੇ ਦਾ।
ਐ। ਨੰਬਰਦਾਰਾ, ਬਜ਼ੁਰਗ ਜ਼ਿਆਦਾ ਤੰਗ ਕਰ ਲੈ।
ਕੰਮ ਧੰਦਾ ਨਹੀਂ ਆਪਾਂ ਨੂੰ
ਠੀਕ ਹੈ ਭਰਾਵਾ, ਤੇਰਾ ਤਾਂ ਕਰਨਾ।
ਭਾਈ।
ਸਿਰਾ ਹੀ ਲੱਗਾ। ਨੀਰਾ ਤਾਂ ਨਹੀਂ ਵੱਢਿਆ ਜਾਂਦਾ ਹੁੰਦਾ, ਹਰਾ ਵੱਢਿਆ ਜਾਂਦਾ ਹੁੰਦਾ। ਨੀਰਾ ਤਾਂ ਨਹੀਂ ਵੱਢ ਦਿੰਦੇ।
ਸਾਡੇ ਨੀਰੇ ਕਹਿੰਦੇ ਆ, ਤੁਹਾਡੇ ਕੱਖ ਕਹਿੰਦੇ ਆ।
ਹੀਰਾ ਵੀ ਵੱਡਾ ਹੀ ਆਂਦਾ, ਫੇਰ ਹੀ ਬਣਦਾ।
ਉਹ ਕੋਈ ਤੂੜੀ ਤੂੜੀ ਨੀਰਾ ਤੂੜੀ ਨੂੰ ਕਹਿੰਦੇ ਹੋ, ਅਸੀਂ ਕੱਖਾਂ ਨੂੰ ਨੀਰਾ ਕਹਿੰਦੇ ਹੁੰਦੇ ਆ।
ਸਾਡੇ ਨੀਰਾ ਕਹਿੰਦੇ ਆ,
ਜਿਹੜਾ ਇਹ ਕੰਮ ਮੇਰੇ ਨਾਨਕੇ ਫਰੀ ਹੈ, ਗੁਰੂ ਨਾਨਕ ਖੜੇ, ਉਹ ਕੱਖ ਕਹਿੰਦੇ ਆ।
ਦੋਨੇ ਦਾ ਬਹੁਤ ਫਰਕ ਆ ਆਪਣੇ।
ਬੜ ਬੜ ਕੋਲ ਉਰੇ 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 ਆ ਜਾ, ਉਰੇ ਆ, ਮੇਰੇ ਲਵੇ ਆ ਜਾ।
ਲੰਬੜਦਾਰ ਉਹਦੀ, ਲੰਬੜਦਾਰ ਉਹਦੀ ਖੀਰ ਨੂੰ ਮਤੀਰ ਕਹਿੰਦੇ ਆ, ਹਨਾ?
ਹੈ
ਗਰੀਬ ਮਾਰੋ ਜਾਂਦੀ ਆ।
ਤੁਸੀਂ ਖੀਰ ਨੂੰ ਮਤੀਰ ਕਹਿੰਦੇ ਹੋ,
ਮੈਂ ਨੀਰਾ ਵੜ ਨੀਰਾ ਕਹਿੰਦਾ ਵੜ ਨੀਰਾ।
ਬੰਦ ਕਰ ਲਾ ਮੈਂ
ਨੀਰਾ ਕਹਿੰਦਾ ਮਰਦ ਥੋੜੀ ਹੁੰਦੇ ਆ।
ਤੁਸੀਂ ਕਹਿੰਦੇ ਕੱਖ ਕੱਢਦੇ, ਅਸੀਂ ਨੀਰਾ ਕੁਤਰਦੇ ਆ। ਕੱਖ ਕੱਢ ਸਾਡੇ ਕਹਿੰਦੇ ਨੀਰਾ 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 ਕੱਢਦੇ।
ਤੂੜੀ ਵੀ ਕਹਿੰਦੇ ਆ ਸਾਡੇ, ਤੂੜੀ ਨੀਰਾ।
ਸਾਡੇ ਨੂੰ ਸੱਚ ਭਗਤ ਬਾਲੇ ਹੋ ਗਏ ਸਾਡੇ ਸਾਡੇ ਤਾਂ ਬਾਲੇ
ਫੌਜੀ ਬਈ ਕਹਿੰਦਾ ਨੰਬਰਦਾਰ ਅਜੇ ਠੰਡਾ ਜਿਹਾ ਲੱਗਦਾ।
ਹੈ ਨੰਬਰਦਾਰਾਂ ਬਾਈ ਫੌਜੀ ਕਹਿੰਦਾ ਠੰਡਾ ਜਿਹਾ ਲੱਗਦਾ ਅੱਜ ਲਾਲਿਆਂ ਵਾਲੀ ਵਾਲਾ, ਲਾਲਿਆਂ ਵਾਲੀ ਵਾਲਾ।
ਉਹ ਵੀਡੀਓ ਸ਼ੂਟ ਹੋਣ ਲੱਗ ਗਈ ਉਧਰ।
ਬਾਈ ਜੀ ਕਹਿੰਦੇ ਸੈਮੀ ਮੈਚ ਕਰਵਾਈ ਜਾਂਦੇ ਆ, ਰੈਫਰੀ ਕਰੀ ਜਾਂਦੇ ਆ।
ਲੱਸੀ ਵੱਧ ਪੀ ਲਈ ਓਏ।
ਉਹ ਤਾਂ ਬਹੁਤ ਉਹ ਪਾਰ ਕਰਦੀ ਆ, ਸੰਡੇ ਨੂੰ ਕਰਦੀ ਆ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪਾਰ।
ਸੈਮੀ ਫਾਈਨਲ ਆ ਵੀਰੇ, ਸੈਮੀ ਫਾਈਨਲ।
ਆਏ ਸ਼ਨੀਵਾਰ ਮੇਰੇ
ਜਿਹੜਾ ਇੱਕ ਵੀਹ ਮਿੰਟਾਂ ਵਾਲਾ ਲੋਕ ਕਰਦੇ ਮਿੰਟ ਪਾਏ ਉਹ ਵੀ ਕਰ ਲਿਆ ਕਰ। ਠੀਕ ਨਹੀਂ? ਆਈ ਸੰਡੇ ਬਾਰਾਂ ਤੋਂ ਚਾਰ, ਦੋ ਵਜੇ ਤੋਂ ਤੜਕੇ ਤੋਂ ਦਸ ਮਿੰਟ ਚਾਰ ਵਜੇ। ਕਿਹੜਾ ਬਾਈ ਕਿਹੜਾ ਪਾਰ ਕਰਦਾ ਮੈਂ ਦਾ
ਉਹਨੂੰ ਵੀ ਲੋੜ ਪੈ ਗਈ ਐਨਰਜੀ ਦੀ।
ਟੂਰਨਾਮੈਂਟ ਤੇ ਬੰਦਾ ਸਹੀ ਖੇਡਦਾ ਬਣਦਾ ਨਾ ਨਾ ਪਸ਼ੂ ਏਡੇ ਹੈ ਹੀ ਨਹੀਂ ਆਪਣੇ, ਦੋ ਮੱਝ ਗਾਂ,
ਮੈਂ ਪੰਜਾਬ ਦੇ ਨੇ ਟਰੱਕਾਂ ਨਾਲ
ਮੱਝ ਵੇਚਦਾ ਗਾਂ ਅਸੀਂ ਤੇ ਗਾਂ ਤਾਂ ਲੱਗੇ ਮੱਝ ਵੇਚਦੇ ਸਾਡੇ ਦੋ ਹੀ ਰੱਖਦੇ ਪਸ਼ੂ ਤੇ।
ਨੋ ਯਾਰ, ਗੇਮ ਪੁਆਇੰਟ ਆ ਗਿਆ ਜੀ ਜੋਧਪੁਰ ਦੀ ਟੀਮ ਦਾ। ਗੇਮ ਪੁਆਇੰਟ
ਜਿਹੜਾ ਦਾਦਾ ਪੂਰਾ ਕੰਮ ਕਰਦਾ ਤੇ ਉਹਦੇ ਪਾਣੀ ਪੂਣੀ ਰਾਤ ਨੂੰ ਵਾਰੀ ਤੋਂ ਨਹੀਂ ਆਣਾ ਸਾਰਾ ਝੋਨਾ ਝਾਨਾ ਨਾ ਫਿਰ ਉਹਨੇ ਕਰਨਾ ਰਾਤ ਨੂੰ। ਹੁਣ ਤੜਕੇ ਜਾਣਾ ਹੈ ਉੱਥੇ ਸਾਰਾ ਕੰਮ ਉਹਨੇ ਮੋਟਰ ਮਾਟਰ ਚਲਾ ਕੇ ਸਾਰੇ ਰੱਖੇ ਨੇ, ਕਰਕੇ ਆਪਣਾ ਪੱਖੇ ਪੁੱਖੇ ਉਹਨੇ ਕੱਢ ਨੇ ਸਾਰੇ।
ਪੰਜ ਗੇਮ ਚੇਂਜ ਹੈ ਜੀ।
ਉਹਨਾਂ ਖਾਣ ਉਹੀ ਫਰਮਾਂ ਵਾਲਾ ਦੂਰ ਦੂਰ ਬੈਗ ਨਹੀਂ ਕਰਨਾ ਸਾਰੇ ਦਾ ਗੋਲੀ ਲੱਗ
ਵਧੀਆ ਆਪਣੇ ਕੋਲ।
ਇੱਕ ਪੁਰਾਣਾ ਫੀ- ਪੁਰਾਣਾ ਫੋਨ ਚੈੱਕ ਕਰੀਏ ਜੀ, ਤੈਨੂੰ ਦੱਸਿਆ ਸੀ ਪਹਿਲਾਂ।
ਹੂੰ।
ਲਿਆਉ, ਉਹ ਲੈ ਆਉਣਾ ਉਹ ਨਾ ਬੜਾ ਸੈੱਟ ਬੜਾ ਹੋਇਆ ਵਾ ਫੋਨ ਉਹ, ਪ੍ਰੋਸੈਸਰ, ਕੈਮਰਾ ਵੀ, ਉਹ ਸਾਰੇ ਫੀਚਰ ਹੀ ਬੈਸਟ। ਗੁਰਦੀਪ ਮਾਨ ਜੀ, ਮੇਰਾ ਨੰਬਰ ਹੈਗਾ ਸਰ ਜੀ ਅਠਾਸੀ ਸੱਤ ਵੀਹ ਇਕੱਤੀ ਦੋ ਬਾਹਠ ਜੀ। ਪੁਆਇੰਟ ਲੱਗ ਗਏ, ਛੇ ਅਠਾਰਾਂ ਹੋ ਗਏ।
ਨਵੀਆਂ ਟੀਮਾਂ
ਹਾਂਜੀ ਹਾਂਜੀ, ਆ ਗਿਆ ਜੀ ਮੈਸੇਜ।
ਛੇ ਛੇ ਸੋਲਾਂ ਛੇ ਅਠਾਰਾਂ।
ਗੇਮ ਅਠਾਰਾਂ।
ਲੈ ਵੀ ਕੁਲਦੀਪ, ਦਸੀ ਨੰਬਰ ਬੜਾ ਆ, ਮੈਨੂੰ ਲੱਗਦਾ ਵੀ ਕੰਮ ਨੇੜੇ ਹੋ ਗਿਆ।
ਵਾਹ, ਗੇਮ ਪੁਆਇੰਟ।
ਕਿਆ ਬਾਤਾਂ ਜੀ। ਲੈ ਵੀ ਅੱਠ ਨੰਬਰ ਹੋ ਗਏ ਇੱਧਰ ਜੈਪੁਰ ਵਾਲਿਆਂ ਦੇ ਤੇ ਗਿਆਰਾਂ ਨੰਬਰ ਆ ਬਾਈ ਬਾਰੇਕਾ ਦੀ ਟੀਮ ਦੇ। ਯਾਰ ਇੱਕ ਵਾਰੀ ਤਾੜੀ ਮਾਰ ਦੋ, ਜ਼ੋਰਦਾਰ ਮੁੰਡੇ ਬਰਾਬਰੀ ਤੇ ਆ ਗਏ ਆ। ਅੱਠ ਤੇ ਗਿਆਰਾਂ। ਆਹ ਕਹਿੰਦੇ ਜੈਪੁਰ ਵਾਲੇ ਦਾ ਵੀ ਸਿੱਕਾ ਚੱਲਦਾ ਮੇਰੇ ਮਿੱਤਰੋ, ਤੇ ਦੂਜੇ ਪਾਸੇ ਢਾਬਾ ਵਾਲਾ ਸ਼ੇਰੂ ਚੱਲਦੇ ਟਾਈਮ ਦਾ ਵੱਡਾ ਖਿਡਾਰੀ ਹੈ, ਨਾਲ ਪੰਜਾਬੇ ਦਾ ਸੁਧੀਰ ਖੜਾ ਹੈ। ਪਰ ਕੌਣ ਜਿੱਤਦਾ ਇਹ ਤੇ ਗੱਲ ਮੇਰੇ ਮਿੱਤਰੋ ਸਮੇਂ ਤੇ ਡਿਪੈਂਡ ਆ ਨੇ ਵੀ ਕਿਹੜੇ ਉਹ ਭਾਗਾਂ ਵਾਲੇ ਹੋਣਗੇ ਖਿਡਾਰੀ ਜਿਹੜੇ ਮਿਹਨਤ ਕਰਕੇ ਆਏ ਆ। ਵੀ ਚਾਣ ਚੱਕ ਵੱਜਦੀ ਆ ਜਦੋਂ ਠੋਕਰਾਂ ਤੇ ਫੇਰ ਪਤਾ ਲੱਗਦੀ ਆ ਔਕਾਤ ਬੰਦੇ ਨੂੰ, ਤੇ ਡਿਪਲੋਮੇ ਡਿਗਰਾਂ ਬੜੀ ਗੱਲ ਦੂਰ ਦੀ ਆ, ਅਸਲ ਸਿਖਾਉਂਦੇ ਨੇ ਹਾਲਾਤ ਬੰਦੇ ਨੂੰ।
ਵਾਹ, ਸੱਤ ਅਠਾਰਾਂ।
ਵਾਹ ਵੀ ਕਾਲਿਆ, ਕਮਾਲ ਕਰ ਦਿੱਤੀ। ਮੈਚ ਚੋਟੀ ਦਾ ਖੇਡ ਦੇ ਮੈਦਾਨ ਦੇ ਵਿੱਚ ਜੱਗਾ ਗਲਤੀ ਕਰ ਗਿਆ। ਲੈ ਵੀ ਕੁਲਦੀਪ ਬਾਈ, ਅੱਠ ਗਿਆਰਾਂ ਹੀ ਆ, ਅੱਠ ਤੇ ਗਿਆਰਾਂ ਹੀ ਆ ਜੀ, ਅੱਠ ਤੇ ਗਿਆਰਾਂ, ਨੌਵਾਂ ਨੰਬਰ ਜੇ ਜੋੜ ਗਏ ਨਾ ਮੁੰਡੇ ਤੇ ਇਹ ਗੱਲ ਪੱਕੀ ਆ ਵੀ ਇਹ ਖੱਜਲ ਬਹੁਤ ਕਰਨਗੇ ਜੈਪੁਰ ਵਾਲੇ। ਮੈਂ ਤੇ ਪਹਿਲਾਂ ਕਿਹਾ ਵੀ ਕਮਲ ਸਿਆਂ ਵਾਟਾਂ ਦੂਰ ਦੀਆਂ ਨੇ, ਸੋਹਣੇ ਵੀਰ ਵੀ ਬੜੀ ਲੰਮੀ ਦੂਰੀ ਤੈਅ ਕਰਕੇ ਪਹੁੰਚੇ ਹੋ।
ਵਾਹ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸੋਹਣਾ ਖੇਡੇ ਮੁੰਡੇ ਜੋਗੀ ਵਾਲੀਏ।
ਮੈਚ ਸਮਾਪਤ, ਜੋਧਪੁਰ ਵਾਲੇ ਮੁੰਡੇ ਫਾਈਨਲ ਚ।
ਤੇ ਚੱਲਦੇ ਮੈਚ ਜਿਹੜੀ ਟੀਮ ਆ ਉਹ ਫਾਈਨਲ ਦੇ ਵਿੱਚ ਚਲੀ ਗਈ ਹੈ ਜੀ। ਇਹ ਟੀਮ ਜੋਧਪੁਰੀ ਹੈ ਜੋ ਕਿ ਪਿਛਲੇ ਦਿਨਾਂ ਤੋਂ ਕਹਿ ਦਈਏ ਵੀ ਪਿਛਲੇ ਸੀਜ਼ਨ ਤੋਂ ਕਹਿ ਦਈਏ ਮੁੰਡੇ ਜੇਤੂ ਚੱਲਦੇ ਆ ਰਹੇ ਆ। ਬਹੁਤ ਬਹੁਤ ਮੁਬਾਰਕਾਂ ਜੀ ਜੱਸਾ ਰੈਸਰ ਜੀ, ਸਾਡੇ ਕੈਪਟਨ ਜੋਧਪੁਰੀਆ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੋ ਲੰਮੇ ਸਮੇਂ ਤੋਂ ਇਹਨਾਂ ਗਰਾਊਂਡਾਂ ਨਾਲ ਜੁੜੇ ਹੋਏ ਆ। ਤੇ ਜੋਗੀ ਵਾਲੀ ਟੀਮ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਛੋਟੂ ਮਾਜਰਾ ਜੀ ਮੇਰੇ ਨਾਲ ਜਰੂਰ ਸੰਪਰਕ ਕਰ ਲੈਣਗੇ ਇੱਧਰ ਬਾਈ ਸੋਨੀ ਦੇ ਲਾਈਵ ਦੇ ਕੋਲ। ਮਾਜਰਾ ਸਾਹਿਬ, ਹਾਂ ਸਮਝਦਾਰ ਹੀ ਹੋ ਤੁਸੀਂ।
ਕਰਦੇ ਆਂ ਵੀਰੇ ਲਾਈਵ, ਆਪਾਂ ਫਾਈਨਲ ਮੈਚ ਕਰਾਂਗੇ ਹੁਣ ਲਾਈਵ।
ਹਾਂ, ਇੱਕ ਇਹਨਾਂ ਨੂੰ ਭਾਲੀ।
ਨਹੀਂ ਆ ਰਿਹਾ ਤੇ।